ਫਤਿਹਗੜ੍ਹ ਚੂੜੀਆਂ ਸੰਗਤਪੁਰਾ ਰੋਡ ਉੱਪਰ ਸਥਿਤ ਸਵਾਸਤਿਕ ਚਾਇਲਡ ਕੇਅਰ ਹਸਪਤਾਲ 'ਚ ਉਸ ਵੇਲੇ ਭਾਰੀ ਹੰਗਾਮਾ ਹੋ ਗਿਆ, ਜਦੋਂ ਹਸਪਤਾਲ ਦੇ ਦੋਵਾਂ ਭਾਈਵਾਲਿਆਂ 'ਚ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਆਪਸੀ ਝਗੜਾ ਹੋ ਗਿਆ ਅਤੇ ਦੋਵਾਂ ਧਿਰਾਂ ਵੱਲੋਂ ਇੱਕ ਦੂਜੇ ਉੱਪਰ ਮਾਰ ਕੁਟਾਈ ਅਤੇ ਹੋਰ ਕਈ ਤਰ੍ਹਾਂ ਦੇ ਗੰਭੀਰ ਆਰੋਪ ਲਗਾਏ ਗਏ।
5 ਤਰੀਕ ਨੂੰ ਤੁਹਾਡੇ ਹਸਪੀਟਲ ਝਗੜਾ ਹੁੰਦਾ ਹੈ, ਕੀ ਮੈਟਰ ਸੀ ਸਾਰਾ, ਕੀ ਇਸ਼ੂ?
ਵੇਖੋ ਜੀ, ਸਾਡਾ ਨਾ ਪੈਸਿਆਂ ਦਾ ਕੁਝ ਲੈਣ ਦੇਣ ਹੈਗਾ ਸੀ, ਜਿਸ ਕਰਕੇ ਕੋਈ ਸਾਡੀ ਗੱਲਬਾਤ ਚੱਲਦੀ ਪਈ, ਪਰ ਉਹਨਾਂ ਨੇ ਮੇਰੀ ਵਾਈਫ ਦੇ ਨਾਲ ਗਲਤ ਸ਼ਬਦਾਵਲੀ ਵਰਤੀ, ਜਿਸ ਵਿੱਚ ਮੈਂ ਵਿੱਚ ਆਇਆ ਤੇ ਮੇਰੇ ਤੇ ਉਹਨਾਂ ਨੇ ਹੱਥ ਚੁੱਕਿਆ ਤੇ ਕੁੱਟਮਾਰ ਕਰਨੀ ਸ਼ੁਰੂ ਕਰਤੀ, ਜੋ ਕਿ ਵੀਡੀਓ ਦੇ ਵਿੱਚ ਬਾਹਰ ਸਾਰਾ ਗਲੀ ਦੇ ਵਿੱਚ ਸਾਡੇ ਨਾਲ ਜੋ ਗਲਤ ਉਹਨਾਂ ਨੇ ਹਰਕਤਾਂ ਕੀਤੀਆਂ, ਜੋ ਸਾਡੇ ਤੇ ਹੱਥ ਚੁੱਕੇ, ਉਹ ਸਾਰਾ ਰਿਕਾਰਡ ਹੋਇਆ। ਉਸ ਤੋਂ ਬਾਅਦ ਅਸੀਂ ਜੀ ਹਸਪੀਟਲ ਪਹੁੰਚੇ, ਆਪਣਾ ਮੁਲਾਜ਼ਾ ਕਰਾਇਆ ਵਾ, ਠੀਕ ਹੈ, ਸਾਰੀ ਰਿਪੋਰਟ ਥਾਣੇ ਦਿੱਤੀ ਹੈਗੀ ਆ। ਪਰ ਇਹ ਲੋਕਾਂ ਨੇ ਸਾਡੇ ਨਾਲ ਹੋਰ ਗਲਤ ਕਰਨ ਲਈ ਝੂਠੀ ਛੱਬੀ ਬਣਵਾਈ, ਜੋ ਕਿ ਵੀਡੀਓ ਦੇ ਵਿੱਚ ਸਾਫ਼ ਦਿਖਦਾ ਵਾ ਕਿ ਕੁੱਟਮਾਰ ਕਿਹਨਾਂ ਨਾਲ ਹੁੰਦੀ ਪਈ ਆ, ਕਿ ਜਿਹੜੇ ਸਾਡੇ ਕੋਲ ਸਬੂਤ ਨੇ ਪੁਖਤਾ ਕਿ ਸਾਡੇ ਖਿਲਾਫ ਝੂਠੀ ਛੱਬੀ ਬਣੀ ਗਈ ਆ। ਡਾਕਟਰ ਸਾਹਿਬ ਨੇ ਗਲਤ ਕੀਤਾ ਹੈਗਾ, ਜੋ ਉੱਥੇ ਵੀ ਮੈਡੀਕਲ ਅਫਸਰ ਹੈਗੇ ਆ, ਉਹਨਾਂ ਨੇ ਸਾਡੇ ਖਿਲਾਫ ਗਲਤ ਪਰਚਾ ਦਾਖਲ ਕਰਵਾ ਕੇ ਸਾਡੇ ਨਾਲ ਬੇਇਨਸਾਫੀ ਹੁੰਦੀ ਪਈ ਹੈ। ਤੇ ਅਸੀਂ ਇਹੀ ਅਪੀਲ ਕਰਾਂਗੇ ਕਿ ਸਾਡੇ ਨਾਲ ਇਨਸਾਫ ਕੀਤਾ ਜਾਵੇ, ਇਸ ਜਿਹੜੀ 26 ਨੂੰ ਰੱਦ ਕੀਤਾ ਜਾਵੇ, ਕਿਉਂਕਿ ਅਸੀਂ ਦੋਵੇਂ ਹੀ ਪੇਸ਼ੇ ਤੋਂ ਡਾਕਟਰ ਹੈਗੇ ਆ ਤੇ ਆਪਣਾ ਕੰਮ ਬੜੀ ਇਮਾਨਦਾਰੀ ਨਾਲ ਕਰਦੇ ਪਏ ਆ ਇੱਥੇ, ਤੇ ਨਾ ਹੀ ਸਾਡਾ ਇੱਥੇ ਕਿਸੇ ਨਾਲ ਵੈਰ ਸੀ, ਨਾ ਕੋਈ ਗੱਲ ਸੀ। ਆਪਾਂ ਇਹ ਚੱਕਰ 'ਚ ਪੈਣਾ ਹੀ ਨਹੀਂ ਚਾਹੁੰਦੇ ਸੀ, ਪਰ ਸਾਡੇ ਨਾਲ ਗਲਤ ਹਰਕਤ ਆਣ ਕੇ ਸਾਡੇ ਹਸਪੀਟਲ ਦੇ ਵਿੱਚ ਸਾਡੇ ਤੇ ਜਾਨਲੇਵਾ ਹਮਲਾ ਕੀਤਾ ਗਿਆ। ਮੇਰੇ ਸਿਰ ਦੇ ਵਿੱਚ ਪਿਸਟਲ ਦੀ ਬੱਟ ਵੀ ਮਾਰੀ ਗਈ ਹੈ, ਜੋ ਕਿ ਕੈਮਰੇ ਦੇ ਵਿੱਚ ਸਾਫ਼ ਦਿਖਦਾ ਪਿਆ ਹੈ।
ਹੁਣ ਕੀ ਚਾਹੁੰਦੇ ਤੁਸੀਂ?
ਅਸੀਂ ਇਹੀ ਚਾਹੁੰਦੇ ਹਾਂ ਕਿ ਜਿਹੜੀ 26 ਸਾਡੇ ਖਿਲਾਫ ਹੋਈ ਹੈ, ਜਿਹੜੀ ਧਾਰਾ ਲਾਈ ਹੋਈ ਹੈ, ਉਹ ਗਲਤ ਹੈਗੀ ਹੈ। ਸਾਡੇ ਉੱਪਰ ਗਲਤ ਤਰੀਕੇ ਨਾਲ ਕੀਤਾ ਗਿਆ ਸਾਰਾ ਇਹ ਜੋ ਵੀ ਹੈਗਾ, ਤੇ ਉਸ ਨੂੰ ਰੱਦ ਕੀਤਾ ਜਾਵੇ, ਸਾਡੀ ਇਹੀ ਅਪੀਲ ਹੈਗੀ। ਤੇ ਮਾਨ ਸਰਕਾਰ ਨੂੰ ਇਹੀ ਅਪੀਲ ਕਰਾਂਗੇ ਕਿ ਇਸ ਤਰ੍ਹਾਂ ਦੀ ਜਿਹੜੀ ਲੋਕਾਂ ਨਾਲ ਧੱਕਾ ਸ਼ਾਹੀ ਕੰਮ ਹੋਣ ਡਿਆ, ਉਹਨੂੰ ਰੋਕਿਆ ਜਾਵੇ। ਤੇ ਅਸੀਂ ਆਪ ਡਾਕਟਰ ਹਾਂ ਪੇਸ਼ੇ ਤੋਂ, ਤੇ ਸਾਡੇ ਖਿਲਾਫ ਜਿਹੜੇ ਡਾਕਟਰਾਂ ਨੇ ਹੀ ਗਲਤ ਹਰਕਤ ਕੀਤੀ ਹੈ, ਤੇ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇ।
ਕਹਿ ਰਹੇ ਸੀ ਨਾ ਵੀ 5 ਨੂੰ ਦਾਖਲ ਝਗੜਾ ਹੋਇਆ, ਉਹ ਅਗਲੇ ਦਿਨ 7 ਨੂੰ ਦਾਖਲ ਹੋਏ।
ਵੇਖੋ, ਦਾਖਲ ਦਾ ਸਾਨੂੰ ਪ੍ਰੋਪਰ ਪਤਾ ਨਹੀਂ ਹੈਗਾ ਕਿ ਕਿੱਦਣ ਦਾਖਲ ਹੋਏ ਨੇ। ਇੰਨਾ ਕੁ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਅਗਲੇ ਦਿਨ ਜਾ ਕੇ ਸਵੇਰੇ ਦਾਖਲ ਹੋਏ ਨੇ, ਜੋ ਸਾਨੂੰ ਇਨਫੋਰਮੇਸ਼ਨ ਉੱਥੇ ਮਿਲੀ।
ਤੇ ਸੱਟ ਜੇ ਅਸੀਂ ਸਾਡੇ ਉਸ ਟਾਈਮ ਸੱਟਾਂ ਲੱਗੀਆਂ ਵਾ ਤੇ ਇਹ ਵੀ ਉਸ ਟਾਈਮ ਜਾ ਸਕਦੇ ਸੀ ਜੇ ਇਹਨਾਂ ਦੇ ਸੱਟ ਲੱਗੀ ਹੁੰਦੀ। ਪਰ ਕੈਮਰੇ ਦੇ ਵਿੱਚ ਸਾਰਾ ਰਿਕਾਰਡ ਹੈਗਾ, ਜਦੋਂ ਇਹਨਾਂ ਨੇ ਸਾਨੂੰ ਕੁੱਟਮਾਰ ਕਰਕੇ ਫਿਰ ਸਾਡੇ ਅੰਦਰ ਹਸਪੀਟਲ ਦੇ ਦੁਬਾਰਾ ਅੰਦਰ ਆਣ ਕੇ ਗਾਲੀ ਗਲੋਚ ਕੀਤਾ ਵਾ, ਫਿਰ ਵਾਪਸ ਗਏ ਨੇ। ਬਿਲਕੁਲ ਠੀਕ ਹੈਗੇ ਸੀ, ਇਹਨਾਂ ਨੂੰ ਕੋਈ ਵੀ ਇਦਾਂ ਦੀ ਸੱਟ ਪੇਟ ਨਹੀਂ ਲੱਗੀ, ਕਿਉਂਕਿ ਅਸੀਂ ਆਪ ਬੇਹੱਥੇ ਹਾਂ, ਸਾਡੇ ਕੋਲ ਕੋਈ ਚੀਜ਼ ਨਹੀਂ ਸੀ। ਮੇਰੀ ਵਾਈਫ, ਮੇਰੇ ਮਦਰ ਸਾਰੇ ਹੀ ਮੈਨੂੰ ਛਡਾਉਂਦੇ ਪਏ ਸੀ, ਕਿਉਂਕਿ ਉਹਨਾਂ ਦਾ ਹਮਲਾ ਹੀ ਮੇਰੇ ਤੇ ਉੱਤੇ ਜ਼ਿਆਦਾ ਹੋ ਗਿਆ।
ਡਾਕਟਰ ਸਾਹਿਬ, ਤੁਹਾਡਾ ਉਹਨਾਂ ਦੇ ਵੀ ਸ਼ੇਅਰ ਹੈਗਾ ਉਸ ਹਸਪੀਟਲ?
ਸ਼ੇਅਰ ਜਿਹੜਾ ਹੈਗਾ, ਉਹ ਜਿਹੜੀ ਡੀਡ ਹੈਗੀ ਆ, ਉਹ 35% ਦੇ ਹੈਗੀ ਆ, ਠੀਕ ਹੈ। ਸਾਡੀ ਉਹਨਾਂ ਨਾਲ ਗੱਲਬਾਤ ਹੋਈ ਸੀ ਕਿ ਆਪਾਂ ਇਸ ਡੀਡ ਨੂੰ ਡਿਸਕਲੋਜ਼ ਕਰਨਾ ਹੈਗਾ।
ਓਕੇ, ਚਲੋ ਹਾਲੀ ਫਾਈਨਲ ਨਹੀਂ ਹੋਈ?
ਫਾਈਨਲੀ ਕਰਨ ਲਈ ਆਪਾਂ ਇਹ ਗੱਲਬਾਤ ਚੱਲਦੀ ਪਈ ਸੀ।
ਝਗੜੇ ਦਾ ਇਸ਼ੂ ਕੀ ਬਣਿਆ?
ਝਗੜੇ ਦਾ ਇਸ਼ੂ ਤੁਹਾਨੂੰ ਦੱਸਿਆ ਹੈਗਾ ਕਿ ਪੈਸੇ ਦਾ ਲੈਣ ਦੇਣ ਸੀ।
ਹੁਣ ਉਹ ਜਿਹੜਾ ਹੈ ਹਰਪ੍ਰੀਤ ਸਿੰਘ ਜਿਹੜਾ ਹੈ, ਉਹ ਵੀ ਆਪਣੀ ਬਾਈਟ ਦੇ ਰਿਹਾ ਸੀ, ਕਹਿ ਰਿਹਾ ਸੀਗਾ ਕਿ 35% ਮੇਰਾ, 65 ਤੁਹਾਡਾ।
ਹਾਂਜੀ।
ਉਹ ਬਾਅਦ ਵਿੱਚ ਡਿਸਕਲੋਜ਼ ਕਰਨਾ ਸੀਗਾ।
ਹਾਂਜੀ।
ਇਹਦੇ ਮੈਟਰ ਨੂੰ ਲੈ ਕੇ ਝਗੜਾ ਹੋਇਆ।
ਹਾਂਜੀ ਹਾਂਜੀ।
ਹੁਣ ਉਹ ਗੱਲ ਹਾਲੀ ਫਾਈਨਲ ਨਹੀਂ ਹੋਈ?
ਨਹੀਂ, ਫਾਈਨਲ ਨਹੀਂ ਹੋਈ ਸੀ, ਫਾਈਨਲ ਹੋ ਚੁੱਕੀ ਸੀ, ਪੈਸੇ ਦੀ ਹੀ ਪ੍ਰਕਿਰਿਆ ਚੱਲਦੀ ਪਈ ਸੀ।
ਡਿਲੀਵਰੀ ਨਹੀਂ ਸੀ ਹਾਲੀ।
ਹਾਂ, ਉਸ ਦੇ ਨਾਲ ਕੁਝ ਬੰਦੇ ਆਏ ਜਿਨ੍ਹਾਂ ਦੇ ਨਾਲ ਇਹ ਗੱਲ ਵੱਧਦੀ ਵੱਧਦੀ ਵੱਧ ਗਈ।
ਪਹਿਲੀ ਤੇ ਗੱਲ ਇਹ ਹੈ ਜੀ, ਸਵਾਸਤਿਕ ਹਸਪੀਟਲ ਉਹਨਾਂ ਦਾ ਕੱਲਿਆਂ ਦਾ ਨਹੀਂ ਹੈਗਾ। ਇਹ 28 ਫਰਵਰੀ 2025 ਨੂੰ ਸਾਡਾ, ਮੇਰਾ ਔਰ ਡਾਕਟਰ ਰਿਤਿਕਾ ਦਾ, ਦੋਵਾਂ ਦੀ ਸਾਡਾ ਭਾਈਵਾਲੀ ਦਾ ਕੰਮ ਹੈਗਾ। ਇਹ 28 ਫਰਵਰੀ 2025 ਨੂੰ ਸਾਡੀ ਦੋਨਾਂ ਦੇ ਵਿੱਚ ਪਾਰਟਨਰਸ਼ਿਪ ਡੀਡ ਲਿਖੀ ਗਈ ਆ। ਮੈਂ ਇਸ ਕੰਮ ਨੂੰ, ਇਸ ਬਿਲਡਿੰਗ ਨੂੰ ਬਣਾਉਣ ਵਾਸਤੇ, ਸਾਰੀ ਮਸ਼ੀਨਰੀ ਲਿਆਉਣ ਵਾਸਤੇ ਡਾਕਟਰ ਸੰਦੀਪ ਸ਼ਰਮਾ ਨੇ ਮੇਰੇ ਕੋਲ ਲਿਆ 35 ਲੱਖ ਰੁਪਈਆ। ਇਹ ਸਾਰਾ ਔਨ ਰਿਕਾਰਡ ਹੈਗਾ, ਸਾਡੇ ਕੋਲ ਪੇਪਰਸ ਹੈਗੇ ਨੇ, ਰੈਂਟ ਡੀਡ ਲਿਖੀ ਆ ਇਹਨਾਂ ਨੇ। ਫਿਰ ਉਹ ਜਿਹੜੀ ਬਿਲਡਿੰਗ ਆ, ਮੈਨੂੰ 10 ਸਾਲ ਲਈ ਰੈਂਟ ਤੇ ਲਿਖ ਕੇ ਦਿੱਤੀ ਆ। ਸਾਡਾ ਉਹਦੇ ਵਿੱਚ ਮੇਰਾ ਹਿੱਸਾ ਹੈਗਾ 35%। ਮੈਂ ਇਸ ਕਰਕੇ ਉੱਥੇ ਹਰ ਰੋਜ਼ ਆਪਣੇ ਕੰਮ ਤੇ ਜਾਂਦਾ ਸੀਗਾ, ਸਵੇਰ ਤੋਂ ਲੈ ਕੇ ਰਾਤ ਤੱਕ ਮੈਂ ਆਪਣੇ ਉੱਥੇ ਕੰਮ ਤੇ ਹੁੰਦਾ। ਹੁਣ ਗੱਲ ਇਹ ਹੋਈ ਕਿ ਹਸਪੀਟਲ ਚੱਲਣ ਲੱਗ ਪਿਆ ਬਹੁਤ ਵਧੀਆ, ਕਿਉਂਕਿ ਮੇਰੀ ਮੈਨੇਜਮੈਂਟ ਬਹੁਤ ਵਧੀਆ ਸੀ ਉੱਥੇ। ਇਹ ਸਾਰਾ ਕੰਮ ਮੈਂ ਚਲਾ ਰਿਹਾ ਸੀਗਾ ਉੱਥੇ। ਇਹਨਾਂ ਨੂੰ ਆ ਗਿਆ ਲਾਲਚ ਵੀ ਹੁਣ ਪੈਸੇ ਬਹੁਤ ਬਚਣ ਲੱਗ ਪਏ ਆ ਤੇ ਅਸੀਂ ਕਿਸ ਤਰੀਕੇ ਹਰਪ੍ਰੀਤ ਨੂੰ ਇੱਥੋਂ ਬਾਹਰ ਕੱਢ ਦਈਏ। ਇਹ ਹਰ ਰੋਜ਼ ਕੋਈ ਨਾ ਕੋਈ ਨਵੀਆਂ ਸਕੀਮਾਂ ਘੜਨ ਲੱਗ ਪਏ। ਇਹ ਕਦੀ ਮੈਨੂੰ ਤੰਗ ਕਰਦੇ ਸੀ, ਇਹ ਮੈਨੂੰ ਕੰਮ ਨਹੀਂ ਸੀ ਕਰਨ ਦਿੰਦੇ। ਇੱਕ ਇਹਦੀ ਮਾਸੀ ਦਾ ਮੁੰਡਾ ਆ, ਉਹ ਡਰੱਗਸ ਲੈਂਦਾ ਆ, ਉਹ ਮੈਨੂੰ ਬਹੁਤ ਜ਼ਿਆਦਾ ਉੱਥੇ ਤੰਗ ਪਰੇਸ਼ਾਨ ਕਰਦਾ ਰਿਹਾ, ਜੋ ਕਿ ਉਹਦਾ ਉਸ ਹਸਪੀਟਲ ਦੇ ਵਿੱਚ ਇੰਟਰਫੇਅਰ ਕਰਨਾ ਕੋਈ ਮਤਲਬ ਨਹੀਂ ਹੈਗਾ। ਫਿਰ ਇਹਦਾ ਸੰਦੀਪ ਦੇ ਫਾਦਰ ਬਲਵਿੰਦਰ ਸ਼ਰਮਾ, ਉਹ ਆਣ ਕੇ ਮੈਨੂੰ ਉੱਥੇ ਤੰਗ ਪਰੇਸ਼ਾਨ ਕਰਦੇ ਰਹੇ ਨੇ।
ਫਿਰ ਇਹਨਾਂ ਨੇ ਮੈਨੂੰ 4 ਤਰੀਕ ਨੂੰ WhatsApp ਤੇ, ਮੇਰੇ ਕੋਲ ਸਾਰੇ ਪ੍ਰੂਫ ਹੈਗੇ ਨੇ, ਇਹਨਾਂ ਨੇ 4 ਤਰੀਕ ਨੂੰ ਮੈਨੂੰ WhatsApp ਤੇ ਮੈਸੇਜ ਕੀਤਾ ਡਾਕਟਰ ਰਿਤਿਕਾ ਨੇ ਕਿ ਆਣ ਕੇ ਆਪਣੇ ਪੈਸੇ ਲੈ ਜਾ, 15 ਲੱਖ ਰੁਪਈਆ ਚੈੱਕ ਤੇ 20 ਲੱਖ ਰੁਪਈਆ ਕੈਸ਼, ਜੋ ਕਿ ਮੈਂ ਇਹਨਾਂ ਨੂੰ ਸਾਫ਼ ਮਨਾ ਕਰਤਾ ਵੀ ਮੈਂ ਇੱਥੇ ਕੰਮ ਕਰਨਾ ਆ, ਮੈਂ ਇੱਥੇ ਭਾਈਵਾਲੀ ਕਰਨੀ ਆ, ਤੁਸੀਂ ਮੈਨੂੰ ਕੱਢਣ ਕਿਉਂ ਡਏ ਜੇ? ਚਲੋ, ਉਸ ਦਿਨ ਅਸੀਂ ਘਰ ਆ ਗਿਆ ਮੈਂ। ਅਗਲੇ ਦਿਨ 5 ਤਰੀਕ ਨੂੰ, ਜਿਸ ਦਿਨ ਸਾਡਾ ਝਗੜਾ ਹੋਇਆ, ਫਿਰ ਡਾਕਟਰ ਰਿਤਿਕਾ ਦਾ ਮੈਨੂੰ ਮੈਸੇਜ ਆਇਆ ਵਾ ਵੀ ਆਣ ਕੇ ਆਪਣੇ ਪੈਸੇ ਲੈ ਜਾ। ਮੈਂ ਉਹਨਾਂ ਨੂੰ ਕਿਹਾ ਵੀ ਮੈਂ ਤੇ ਸਵੇਰ ਦਾ ਹਸਪੀਟਲ ਹੀ ਆ ਤੇ ਮੈਂ ਇਕੱਲਾ ਸੀਗਾ। ਇੰਨੇ ਕੁ ਨੂੰ ਇਹਦਾ ਘਰ ਵਾਲਾ ਡਾਕਟਰ ਸੰਦੀਪ ਸ਼ਰਮਾ, ਇਹਦੀ ਮਾਸੀ ਦਾ ਮੁੰਡਾ, ਇਹਦਾ ਫਾਦਰ ਬਲਵਿੰਦਰਪਾਲ ਤੇ ਦੋ ਹੋਰ ਮੁੰਡੇ ਸੀ ਜਿਨ੍ਹਾਂ ਨੂੰ ਮੈਂ ਨਹੀਂ ਪਛਾਣਦਾ, ਜਿਨ੍ਹਾਂ ਦੇ ਮੈਂ ਨਾਂ ਨਹੀਂ ਜਾਣਦਾ। ਇਹਨਾਂ ਨੇ ਮੈਨੂੰ ਆਣ ਕੇ ਧਮਕੀ ਦਿੱਤੀ ਵੀ ਅੱਜ ਤੈਨੂੰ ਤੇਰੇ ਘਰ ਦੇ ਇੱਥੋਂ ਮਰੇ ਨੂੰ ਚੁੱਕ ਕੇ ਖੜਨਗੇ। ਫਿਰ ਮੈਂ ਡਰ ਗਿਆ ਜੀ, ਮੈਂ ਆਪਣੇ ਭਰਾ ਨੂੰ ਫੋਨ ਕਰਤਾ। ਜਿੰਨਾ ਚਿਰ ਮੇਰਾ ਭਰਾ ਆਇਆ ਵਾ, ਇਹ ਉੱਥੇ ਪਹੁੰਚ ਚੁੱਕੇ ਸੀ। ਇਹਨਾਂ ਨੇ ਆਉਂਦਿਆਂ ਹੀ ਮੈਨੂੰ ਗਾਲੀ ਗਲੋਚ ਕਰਨਾ ਸ਼ੁਰੂ ਕਰਤਾ। ਪੈਂਦਿਆਂ ਹੀ ਸੰਦੀਪ ਨੇ ਆਪਣੀ ਦਸਤੀ ਕਿਰਪਾਨ ਦੇ ਨਾਲ ਮੇਰੇ ਤੇ ਵਾਰ ਕੀਤਾ, ਜੋ ਮੇਰੀ ਖੱਬੀ ਬਾਂਹ ਤੇ ਵਾਰ ਹੋਇਆ। ਉਸ ਤੋਂ ਬਾਅਦ ਇਹਦੇ ਫਾਦਰ ਬਲਵਿੰਦਰ ਸ਼ਰਮਾ ਨੇ ਆਪਣੇ ਸੋਟੇ ਦੇ ਨਾਲ ਮੇਰੇ ਸਿੱਧਾ ਸਿਰ ਤੇ ਵਾਰ ਕੀਤਾ, ਜੋ ਮੈਂ ਆਪਣੇ ਸੱਜੇ ਹੱਥ ਨਾਲ ਡੱਕਣ ਦੀ ਕੋਸ਼ਿਸ਼ ਕੀਤੀ ਤੇ ਮੇਰੀ ਉਂਗਲੀ ਤੇ, ਮਿਡਲ ਫਿੰਗਰ ਤੇ ਵਾਰ ਹੋਇਆ। ਫਿਰ ਇਹਦੇ ਮਾਸੀ ਦੇ ਮੁੰਡੇ ਨੇ ਮੇਰੇ ਡੌਲੇ ਤੇ ਡਾਂਗ ਮਾਰੀ ਆ। ਵੇਖੋ, ਉਹਨੇ ਮੇਰੇ ਡੌਲੇ ਤੇ ਡਾਂਗ ਮਾਰੀ ਆ। ਜਦੋਂ ਉਹਨੇ ਮੇਰੇ ਡਾਂਗ ਮਾਰੀ ਆ ਤੇ ਮੈਂ ਬੇਹੋਸ਼ ਹੋ ਕੇ ਡਿੱਗ ਪਿਆ। ਇਹ ਸਾਰਾ ਵਾਕਿਆ ਮੇਰੇ ਭਰਾ ਨੇ ਉੱਥੇ ਖੜ ਕੇ ਵੇਖਿਆ। ਮੇਰਾ ਭਰਾ ਰੌਲਾ ਪਾਉਂਦਾ ਰਿਹਾ ਵੀ ਨਾ ਕਰੋ, ਨਾ ਕਰੋ।
ਹਾਂਜੀ, ਕਿਉਂਕਿ ਮੇਰਾ ਭਰਾ ਵੀ ਓਨੇ ਚਿਰ ਨੂੰ ਆ ਗਿਆ।
ਮੇਰਾ ਭਰਾ ਵੀ ਉੱਥੇ ਆ ਗਿਆ ਤੇ ਉਹ ਛਡਾਉਂਦਾ ਰਿਹਾ ਸਾਨੂੰ। ਤੇ ਜਦੋਂ ਮੈਂ ਬੇਹੋਸ਼ ਹੋ ਗਿਆ, ਮੇਰਾ ਭਰਾ ਮੈਨੂੰ ਚੁੱਕ ਕੇ ਇੱਥੇ ਸਰਕਾਰੀ ਹਸਪੀਟਲ ਲੈ ਆਇਆ। ਰਸਤੇ 'ਚ ਆਉਂਦੇ ਆਉਂਦੇ ਇਹ 5 ਤਰੀਕ ਨੂੰ ਹੀ, ਜਿੱਦਣ ਸਾਡਾ ਝਗੜਾ ਹੋਇਆ, ਉਸੇ ਦਿਨ ਉਹ ਮੇਰਾ ਭਰਾ ਇੱਥੇ ਮੈਨੂੰ ਸਰਕਾਰੀ ਹਸਪੀਟਲ ਲਿਆ ਕੇ ਉਹਨੇ ਮੈਨੂੰ ਦਾਖਲ ਕਰਾਤਾ।
ਕਿੰਨੀ ਤਰੀਕ ਨੂੰ ਲਿਆਂਦਾ ਜੀ?
ਆਹ ਵੇਖੋ, ਸਾਡੇ ਕੋਲ ਪੁਖਤਾ ਪ੍ਰੂਫ ਹੈਗੇ ਨੇ। ਅਸੀਂ 5 ਤਰੀਕ ਨੂੰ ਇੱਥੇ ਦਾਖਲ ਹੋਏ ਹਾਂ ਸਰਕਾਰੀ ਹਸਪੀਟਲ ਤੇ ਹਲੇ ਤੱਕ ਮੈਂ ਜੇਰੇ ਇਲਾਜ ਹਾਂ। ਬਾਕੀ ਇਹ ਸੰਦੀਪ, ਡਾਕਟਰ ਸੰਦੀਪ, ਇਹਦੀ ਮਾਸੀ ਦਾ ਮੁੰਡਾ ਗੁਰਪ੍ਰਤਾਪ ਰਾਏ ਤੇ ਇਹਦਾ ਫਾਦਰ ਬਲਵਿੰਦਰਪਾਲ ਤੇ ਦੋ ਜਿਹੜੇ ਉਹ ਬੰਦੇ ਇਹਨਾਂ ਨੇ ਸੱਦੇ, ਇਹਨਾਂ ਪੰਜਾਂ ਜਣਿਆਂ ਨੇ ਸਲਾਹ ਕਰਕੇ ਮੇਰੇ ਤੇ ਹਮਲਾ ਕੀਤਾ ਆ। ਤੇ ਜੋ ਵੀ ਮੈਂ ਪ੍ਰਸ਼ਾਸਨ ਤੋਂ ਇਹੋ ਬੇਨਤੀ ਕਰਦਾ ਹਾਂ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਮੈਨੂੰ ਇਨਸਾਫ ਦਿੱਤਾ ਜਾਵੇ।
ਠੀਕ ਆ, ਮੈਂ ਇੱਕ ਹੋਰ
ਸ਼ੁਰੂ ਕਰਾਂ। ਇੱਕ ਮੇਰੀ ਗੁਜ਼ਾਰਿਸ਼ ਹੋਰ ਹੈ ਪ੍ਰਸ਼ਾਸਨ ਤੋਂ, ਜਿਹੜਾ ਡਾਕਟਰ ਸੰਦੀਪ ਦਾ ਮਾਸੀ ਦਾ ਬੇਟਾ ਜਿਹੜਾ ਇੰਟਰਫੇਅਰ ਕਰਦਾ ਹਸਪੀਟਲ ਦੇ ਵਿੱਚ, ਜਿਹਦਾ ਉਸ ਹਸਪੀਟਲ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੈਗਾ। ਇਹ ਭਾਈਵਾਲੀ ਮੇਰੀ ਤੇ ਡਾਕਟਰ ਰਿਤਿਕਾ ਦੀ ਆ, ਪਰ ਉਹ ਗੁਰਪ੍ਰਤਾਪ ਰਾਏ ਉਸ ਹਸਪੀਟਲ ਦੇ ਵਿੱਚ ਬਹੁਤ ਦਖਲਅੰਦਾਜ਼ੀ ਕਰਦਾ। ਦੂਸਰੀ ਗੱਲ, ਉਹ ਬੰਦਾ ਡਰੱਗਸ ਲੈਂਦਾ ਆ, ਉਹ ਸਮੈਕ ਪੀਂਦਾ ਆ, ਉਹਦਾ ਡੋਪ ਟੈਸਟ ਕੀਤਾ ਜਾਵੇ। ਉਹਨੂੰ ਦੋ ਵਾਰੀ ਤੇ ਹਸਪੀਟਲ ਦੇ ਬਾਥਰੂਮ ਦੇ ਵਿੱਚੋਂ ਕੱਢਿਆ ਗਿਆ ਹੈ ਡਿੱਗੇ ਨੂੰ, ਕਿਉਂਕਿ ਉਹ ਟੀਕੇ ਲਾਉਂਦਾ, ਇੰਜੈਕਸ਼ਨ ਲਾਉਂਦਾ ਆ, ਜਿਸ ਕਰਕੇ ਮੈਂ ਕਈ ਵਾਰ ਡਾਕਟਰ ਰਿਤਿਕਾ ਨੂੰ ਕਿਹਾ ਆ ਵੀ ਇਹਨੂੰ ਇੱਥੋਂ ਭੇਜ ਦਵੋ, ਇਹਨੂੰ ਇੱਥੋਂ ਕੱਢ ਦਵੋ, ਪਰ ਉਹਨਾਂ ਨੇ ਮੇਰੀ ਇੱਕ ਨਹੀਂ ਸੁਣੀ। ਦੂਸਰੀ ਗੱਲ, ਉਹ ਅਨਪ੍ਰੋਫੈਸ਼ਨਲ ਬੰਦਾ, ਡਰੱਗਿਸਟ ਬੰਦਾ, ਉਹ ਉੱਥੇ ਪ੍ਰੈਕਟਿਸ ਕਰਦਾ ਆ ਹਸਪੀਟਲ ਦੇ ਵਿੱਚ। 10th ਪਾਸ ਬੰਦਾ ਆ, ਉਹ ਉੱਥੇ ਪ੍ਰੈਕਟਿਸ ਕਰਦਾ ਹੈ, ਜੋ ਕਿ ਮਰੀਜ਼ਾਂ ਦੇ ਲਈ ਬਹੁਤ ਖਤਰਨਾਕ ਇਹ ਚੀਜ਼ ਹੈਗੀ ਆ ਵੀ ਇੱਕ ਜਿਹੜਾ ਬੰਦਾ ਅਨਪ੍ਰੋਫੈਸ਼ਨਲ ਆ ਉੱਥੇ ਜਾ ਕੇ ਪ੍ਰੈਕਟਿਸ ਕਰੇ। ਸੋ ਮੇਰੀ ਪ੍ਰਸ਼ਾਸਨ ਤੋਂ ਇਹ ਗੁਜ਼ਾਰਿਸ਼ ਆ, ਮੈਨੂੰ ਇਨਸਾਫ ਦਿੱਤਾ ਜਾਵੇ। ਮੇਰੇ ਨਾਲ ਬਹੁਤ ਧੱਕਾ ਹੋ ਰਿਹਾ ਆ। ਇਹ ਡਾਕਟਰ ਸੰਦੀਪ, ਇਹਦਾ ਫਾਦਰ ਬਲਵਿੰਦਰਪਾਲ, ਇਹਦੇ ਮਾਸੀ ਦਾ ਬੇਟਾ ਗੁਰਪ੍ਰਤਾਪ ਰਾਏ, ਇਹ ਮੈਨੂੰ ਬਹੁਤ ਪਰੇਸ਼ਾਨ ਕਰ ਰਹੇ ਸੀ ਪਿਛਲੇ 2 ਮਹੀਨਿਆਂ ਤੋਂ। ਇਹਨਾਂ ਨੇ ਮੇਰੇ ਨਾਲ ਬਹੁਤ ਧੱਕਾ ਕੀਤਾ ਆ। ਸੋ ਮੇਰੀ ਗੁਜ਼ਾਰਿਸ਼ ਇਹ ਹੈ ਕਿ ਮੈਨੂੰ ਇਨਸਾਫ ਮਿਲੇ।
ਹਾਂਜੀ, ਹਰਪ੍ਰੀਤ ਜੀ, ਡਾਕਟਰ ਸੰਦੀਪ ਦਾ ਦੋਸ਼ ਸੀ ਕਿ ਤੁਹਾਡੇ ਵੱਲੋਂ ਸੰਦੀਪ ਝੂਠੀ ਬਣਾਈ।
ਵੇਖੋ ਜੀ, ਮੈਂ ਤੇ ਅੱਗੇ ਵੀ ਤੁਹਾਨੂੰ ਦੱਸਿਆ, ਮੈਂ ਤੇ ਉੱਥੇ ਕੰਮ ਕਰਨ ਗਿਆ ਹਾਂ। ਉਹਨਾਂ ਤਿੰਨਾਂ ਪਿਓ ਪੁੱਤਾਂ ਨੇ ਤੇ ਦੋ ਅਣਪਛਾਤੇ ਬੰਦਿਆਂ ਨੇ ਮੇਰੇ ਤੇ ਸਲਾਹ ਕਰਕੇ ਹਮਲਾ ਕੀਤਾ ਆ। ਸੰਦੀਪ ਨੇ ਮੇਰੇ ਕਿਰਪਾਨ ਮਾਰੀ ਆ ਤੇ ਉਹਦੇ ਫਾਦਰ ਸਾਹਿਬ ਨੇ ਮੇਰੇ ਸੋਟਾ ਮਾਰਿਆ। ਹੁਣ ਮੇਰੇ ਲੱਗੀ ਆ ਸੱਟ। ਹੁਣ ਮੈਨੂੰ ਤੇ 26 ਦਾ ਕੋਈ ਪਤਾ ਨਹੀਂ ਹੁੰਦਾ ਵੀ 26 ਕੀ ਹੁੰਦੀ ਆ। ਮੈਂ ਤੇ ਆਪਣਾ ਇਲਾਜ ਕਰਾਉਣ ਆਇਆ ਹਸਪੀਟਲ ਦੇ ਵਿੱਚ। ਇਹ ਤਾਂ ਹੁਣ ਡਾਕਟਰ ਸਾਹਿਬ ਦੱਸਣਗੇ ਵੀ ਇਹ ਕੀ ਅੱਗੇ ਉਹਨਾਂ ਨੇ ਜੋ ਵੀ ਕਰਨਾ ਉਹਨਾਂ ਨੇ ਕਰਨਾ, ਇਹਦੇ 'ਚ ਮੈਨੂੰ ਨਹੀਂ ਕੁਝ ਪਤਾ। ਮੈਂ ਤਾਂ ਆਪਣੀ ਸੱਟ ਦਾ ਇਲਾਜ ਕਰਾਉਣ ਆਇਆ ਹਾਂ।
ਬਸ। ਡਾਕਟਰ ਸਾਹਿਬ, 5 ਤਰੀਕ ਨੂੰ ਸੰਤਪੁਰਾ ਰੋਡ ਫਤਿਹਗੜ੍ਹ ਚੂੜੀਆਂ ਸਵਾਸਤਿਕ ਹਸਪਤਾਲ ਇੱਕ ਝਗੜਾ ਹੋਇਆ।
ਹਾਂਜੀ।
ਤੇ ਉੱਥੋਂ ਦੇ ਜਿਹੜੇ ਮਾਲਕ ਨੇ ਡਾਕਟਰ ਸੰਦੀਪ ਸ਼ਰਮਾ, ਉਹਨਾਂ ਦਾ ਕਹਿਣਾ ਕਿ ਜਿਹੜੇ ਜੋਸ਼ੀ ਪਰਿਵਾਰ ਸਾਡੇ ਆਣ ਕੇ ਇੱਥੇ ਲੜਾਈ ਝਗੜਾ ਕਰਦਾ।
ਹਾਂਜੀ।
ਤੇ ਉਹ 5 ਤਰੀਕ ਨੂੰ ਉਹਨਾਂ ਨੇ ਕਿਹਾ ਵੀ ਝਗੜਾ ਹੁੰਦਾ, ਪਰ ਉਹ ਹਸਪਤਾਲ 'ਚ ਜਾ ਕੇ ਦੂਸਰੇ ਦਿਨ 7 ਤਰੀਕ ਨੂੰ ਦਾਖਲ ਹੋ ਰਹੇ, 6 ਤਰੀਕ ਸ਼ਾਮ ਨੂੰ ਦਾਖਲ ਹੋ ਰਹੇ।
ਓਕੇ।
ਇਹ ਕੀ ਹੈ ਸਰ, ਮੈਟਰ ਕੀ ਹੈ ਸਰ?
ਇਹ ਸਾਡੇ ਕੋਲ ਜਿਹੜਾ ਹਰਪ੍ਰੀਤ ਜੋਸ਼ੀ ਆ, ਇਹ 5 ਤਰੀਕ ਨੂੰ ਹੀ ਆਇਆ ਤੇ ਸਵਾ 6:25 ਤੇ ਆਇਆ ਜੀ ਇਹ।
ਸ਼ਾਮ ਨੂੰ ਜੀ?
ਹਾਂਜੀ, ਸ਼ਾਮ ਨੂੰ 5 ਤਰੀਕ ਨੂੰ।
ਅੱਛਾ ਜੀ।
ਹਾਂਜੀ।
ਤੇ ਇਹ ਕਿੰਨੇ ਜਣੇ ਦਾਖਲ ਹੋਏ ਜੀ?
ਇਹ ਇੱਕ ਜਣੇ ਦਾਖਲ ਹੋਇਆ ਜੀ।
ਤੇ ਕੀ ਨਾਮ ਆ?
ਇਹਨਾਂ ਦਾ ਨਾਮ ਹੈਗਾ ਜੀ ਹਰਪ੍ਰੀਤ ਸਿੰਘ son of Ajit Kumar.
ਤੇ ਕਿੱਥੇ ਸੱਟਾਂ ਇਹਨਾਂ ਦੀਆਂ ਸ਼ੋਅ?
ਇਹ ਇੱਕ ਤਾਂ ਇਹਨੇ ਦੀ ਬਾਂਹ ਤੇ ਹੈ ਜੀ, ਇੱਕ ਉਹਦੇ ਸੱਜੇ ਹੱਥ ਤੇ ਹੈ।
ਕੀ ਰਿਜ਼ਲਟ ਆਇਆ ਇਹਨਾਂ ਦਾ ਜੀ ਐਮਐਲਆਰ?
ਐਮਐਲਆਰ ਇਹਨਾਂ ਦੇ ਜੋ ਵੀ ਸੀਗਾ ਅੰਡਰ ਐਕਸਰੇ ਰੱਖਿਆ ਸੀਗਾ ਤੇ ਉਹਦੇ ਵਿੱਚ ਫ੍ਰੈਕਚਰ ਆਈ ਬਾਂਹ ਦਾ।
ਅੱਛਾ ਜੀ।
ਹਾਂ, ਤੇ ਉਹ ਰਿਪੋਰਟ ਜਿਹੜੀ ਹੈ ਥਾਣੇ ਭੇਜ ਦਿੱਤੀ।
ਠੀਕ ਹੈ।
ਹਾਂਜੀ, ਮਰੀਜ਼ ਹਰਪ੍ਰੀਤ ਸਿੰਘ ਜੀ ਆਪਣੇ ਕੋਲ ਲੜਾਈ ਝਗੜੇ ਦੇ ਕੇਸ ਨਾਲ ਆਇਆ ਸੀ, ਸੱਟਾਂ ਲੱਗੀਆਂ ਹੋਈਆਂ ਸੀਗੀਆਂ। ਇਹ ਉਹਨੇ ਕਹਿਣਾ ਕਿ ਸੱਟਾਂ ਝੂਠੀਆਂ ਜਾਂ ਸੱਚੀਆਂ, ਇਹਦੇ ਬਾਰੇ ਸਾਨੂੰ ਕੋਈ ਨੌਲੇਜ ਨਹੀਂ ਹੈ। ਪੁਲਿਸ ਤਫਤੀਸ਼ੀ ਮਾਮਲਾ, ਉਹ ਦੇਖਣਗੇ।
ਹਾਂਜੀ ਸਰ, ਬੀਤੇ ਦਿਨ ਸਵਾਸਤਿਕ ਹਸਪਤਾਲ ਫਤਿਹਗੜ੍ਹ ਚੂੜੀਆਂ ਸੰਤਪੁਰਾ ਰੋਡ ਤੇ ਦੋ ਧਿਰਾਂ ਦਾ ਉੱਥੇ ਝਗੜਾ ਹੋਇਆ, ਕੀ ਸੀ ਸਾਰਾ ਮਾਮਲਾ ਤੇ ਕੀ ਕਾਰਵਾਈ ਹੋਈ?
ਇਹ ਜੀ ਆਪਣੇ ਰਿਤਿਕਾ ਆ, ਵਾਈਫ ਡਾਕਟਰ ਸੰਦੀਪ ਸ਼ਰਮਾ, ਉਹਨਾਂ ਦੇ ਬਿਆਨਾਂ ਦੇ ਉੱਤੇ 101 ਮੁਕੱਦਮਾ ਨੰਬਰ 5825 ਬਣਦੀਆਂ ਧਾਰਾਵਾਂ ਤਹਿਤ ਦਰਜ ਕੀਤਾ ਆ ਤੇ ਦੂਸਰੀ ਪਾਰਟੀ ਦੀ ਵੀ ਐਮਐਲਆਰ ਆਈ, ਉਹਦੇ ਬਾਰੇ ਦੂਜੇ ਕਰ ਰਹੇ ਆ ਵੈਰੀਫਾਈਡ, ਜੋ ਉਹਨਾਂ ਦਾ ਹੋਏਗਾ ਉਹਦੇ ਮੁਤਾਬਕ ਫਿਰ ਕਾਰਵਾਈ ਕੀਤੀ ਜਾਏਗੀ।
ਤੇ ਕੀ ਕਾਰਨ ਸੀ ਝਗੜੇ ਦਾ?
ਝਗੜੇ ਦਾ ਕੋਈ ਇਹਨਾਂ ਦਾ ਆਪਸ ਦੇ ਵਿੱਚ ਹਸਪੀਟਲ ਦੇ ਕੋਈ ਪੈਸਿਆਂ ਪੂਸਿਆਂ ਦਾ ਆ ਲੈਣ ਦੇਣ ਦਾ, ਜਿਹਦੇ ਕਰਕੇ ਇਹਨਾਂ ਦਾ ਕੋਈ ਝਗੜਾ ਹੋਇਆ ਹੈ।
ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਇਹਨਾਂ ਦੀ ਕੀਤੀ ਜਾ ਰਹੀ ਹੈ ਜੀ। ਦੂਜੀ ਜੋ ਵੀ ਐਮਐਲਆਰ ਦੇ ਮੁਤਾਬਕ ਹੋਏਗੀ, ਉਹ ਵੀ ਦੂਸਰੀ ਪਾਰਟੀ ਤੇ ਕਾਰਵਾਈ ਕੀਤੀ ਜਾਏਗੀ। ਫਿਲਹਾਲ ਰਿਤਕਾ ਦੇ ਬਿਆਨਾਂ ਦੇ ਉੱਤੇ ਪਰਚਾ ਦਰਜ ਕੀਤਾ ਹੈ।